ਸੋ ਚੈਨਲ India Crime News ਦੇਖ ਰਹੇ ਸਾਰੇ ਦਰਸ਼ਕਾਂ ਦਾ ਅਸੀਂ ਕਰਦੇ ਹਾਂ ਜੀ ਸਵਾਗਤ। ਸੋ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ ਹੈਪੀ ਰਿਪੋਰਟਰ, ਮੇਰੇ ਨਾਲ ਬਲਕਾਰ ਸਿੰਘ, ਪਿੰਡ ਢਡਿਆਲੇ ਨੱਤ ਤੋਂ। ਸੋ ਅੱਜ ਬੜੀ ਖੁਸ਼ੀ ਨਾਲ ਸਾਰਿਆਂ ਨੂੰ ਕਹਿਣ ਜਾ ਰਹੇ ਹਾਂ, ਬੜੀ ਖੁਸ਼ੀ ਹੈ ਜੀ। ਸਾਰੇ ਸਾਡੇ ਪੰਜਾਬ ਦੇ ਜਿੰਨੇ ਢਡਿਆਲਾ ਨੱਤ ਦੇ ਜਿੰਨੇ ਕਬੱਡੀ ਖਿਡਾਰੀ ਨੇ, ਉਹ ਸਾਰੇ ਪੰਜਾਬ ਦੇ ਵਿੱਚੋਂ ਜਿੱਤ ਕੇ ਆਏ ਨੇ। ਉਹ ਸਾਰੇ ਪੰਜਾਬ ਦੇ ਵਿੱਚੋਂ ਜਿੱਤ ਕੇ ਆਏ ਨੇ। ਸੋ ਮੈਂ ਥੋੜ੍ਹਾ ਜਿਹਾ ਤੁਹਾਨੂੰ ਵੇਰਵਾ ਦੇ ਦਾਂ। ਸਾਡੇ ਕੋਚ ਢਡਿਆਲਾ ਨੱਤ ਦੇ ਬਹੁਤ ਸਾਡੇ ਸੀਨੀਅਰ ਵੀਰ ਤੇ ਕਬੱਡੀ ਦੇ ਕੋਚ ਲਖਨ ਭਲਵਾਨ ਜੀ, ਸੋ ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਸਭ ਤੋਂ ਪਹਿਲਾਂ ਗੁਰਦਾਸਪੁਰ ਦੇ ਨਾਲ ਸਾਡੇ ਢਡਿਆਲਾ ਦੀ ਟੀਮ ਗੁਰਦਾਸਪੁਰ ਵੱਲੋਂ ਖੇਡੀ ਹੈ ਤੇ ਗੁਰਦਾਸਪੁਰ ਦੇ ਬਠਿੰਡੇ ਨਾਲ ਪਹਿਲਾ ਮੈਚ ਹੋਇਆ, ਜਿਹਦੇ ਵਿੱਚ ਗੁਰਦਾਸਪੁਰ ਨੇ 19 ਨੰਬਰ ਲਏ ਹੈ ਤੇ ਬਠਿੰਡੇ ਨੇ 9। ਉਸ ਤੋਂ ਬਾਅਦ ਸਾਡੇ ਜਿਹੜੀ ਟੀਮ ਹੈ ਢਡਿਆਲਾ ਦੀ, ਉਹ ਪਟਿਆਲੇ ਨਾਲ ਮੁਕਾਬਲਾ ਹੋਇਆ ਜੀ। ਆਪਣੇ ਪੂਲ ਦੇ ਵਿੱਚ ਦੂਸਰੇ ਮੈਚ ਵੀ ਇੱਕ ਤਰਫੀ ਜਿੱਤ ਹਾਸਲ ਕੀਤੀ, ਗੁਰਦਾਸਪੁਰ ਦੇ 28 ਨੰਬਰ ਤੇ ਪਟਿਆਲੇ ਦੇ 9 ਨੰਬਰ। ਉਸ ਤੋਂ ਬਾਅਦ ਕਪੂਰਥਲੇ ਦੇ ਨਾਲ ਆਪਣੇ ਪੂਲ ਦਾ ਤੀਸਰਾ ਮੈਚ ਵੀ ਜਿੱਤ ਲਿਆ ਤੇ ਗੁਰਦਾਸਪੁਰ ਆਪਣੇ ਪੂਲ 'ਚ ਜੇਤੂ ਰਹਿ ਕੇ ਕੁਆਟਰ ਫਾਈਨਲ ਦੇ ਵਿੱਚ ਪ੍ਰਵੇਸ਼ ਕਰ ਲਿਆ ਜੀ, ਜਿਹਦੇ ਵਿੱਚ ਨੰਬਰ ਗੁਰਦਾਸਪੁਰ ਦੇ 39 ਔਰ ਕਪੂਰਥਲਾ ਦੇ 13 ਨੰਬਰ। ਉਸ ਤੋਂ ਬਾਅਦ ਜੀ ਗੁਰਦਾਸਪੁਰ ਤਰਨਤਾਰਨ ਦੇ ਨਾਲ ਆਪਣਾ ਫਾਈਨਲ ਮੈਚ ਇਹ ਵੀ ਜਿੱਤ ਲਿਆ ਤੇ ਸੈਮੀ ਫਾਈਨਲ ਵਿੱਚ ਪ੍ਰਵੇਸ਼ ਕਰ ਲਿਆ। ਗੁਰਦਾਸਪੁਰ ਦੇ 23 ਤੇ ਤਰਨਤਾਰਨ ਦੇ 10 ਨੰਬਰ, ਗੁਰਦਾਸਪੁਰ ਇਹਦੇ ਵਿੱਚੋਂ ਵੀ ਜੇਤੂ ਰਿਹਾ। ਉਸ ਤੋਂ ਬਾਅਦ ਗੁਰਦਾਸਪੁਰ ਲੁਧਿਆਣੇ ਦੇ ਨਾਲ ਮੈਚ ਹੋਇਆ, ਸੈਮੀ ਫਾਈਨਲ ਦੇ ਵਿੱਚ ਪਹੁੰਚ ਗਏ, ਗੁਰਦਾਸਪੁਰ ਦੇ 30 ਨੰਬਰ ਤੇ ਲੁਧਿਆਣੇ ਦੇ 9 ਨੰਬਰ। ਉਸ ਤੋਂ ਬਾਅਦ ਜੀ ਗੁਰਦਾਸਪੁਰ ਦੇ ਨਾਲ ਜਿਹੜਾ ਫਾਈਨਲ ਮੈਚ ਸੀ, ਉਹ ਮੋਗੇ ਦਾ ਸੀ। ਮੋਗੇ ਨਾਲ ਵੀ ਜੇਤੂ ਰਹੇ। ਉਹ ਸਾਡੇ ਗੁਰਦਾਸਪੁਰ ਜਿਹੜੇ ਢਡਿਆਲੇ ਨੱਤ ਵੱਲੋਂ ਸਾਰੇ ਮੁੰਡੇ ਸਾਡੇ ਖੇਡੇ ਆ, 51 ਨੰਬਰ ਲਏ ਆ ਔਰ ਮੋਗੇ ਦੇ 21 ਨੰਬਰ ਲਏ ਆ। ਮਤਲਬ ਸਾਰੇ ਪੰਜਾਬ ਦੇ ਵਿੱਚੋਂ ਕਬੱਡੀ ਦੀ ਟੀਮ ਨੇ ਜਿੱਤ ਹਾਸਲ ਕੀਤੀ ਹੈ ਔਰ ਬੜੀ ਖੁਸ਼ੀ ਮਨਾਈ ਹੈ। ਔਰ ਸਾਰੇ ਸਾਡੇ ਢਡਿਆਲਾ ਦੀ ਟੀਮ ਜਿਹੜੀ ਹੈ, ਉਹ ਆਪਣੇ ਪਿੰਡ ਪਹੁੰਚੀ ਹੈ ਔਰ ਪਿੰਡ ਵਾਲਿਆਂ ਨੇ ਭਰਵਾਂ ਉਹਨਾਂ ਦਾ ਸਵਾਗਤ ਕੀਤਾ, ਵਧਾਈਆਂ ਦਿੱਤੀਆਂ। ਔਰ ਸਾਡੇ ਜੋ ਢਡਿਆਲਾ ਨੱਤ ਪਿੰਡ ਹੈ, ਉਹਦੇ ਸਰਪੰਚ ਸਰਦਾਰ ਦਿਲਬਾਗ ਸਿੰਘ ਜੀ ਸਰਪੰਚ ਔਰ ਸਾਡੇ ਦਿਲਰਾਜ ਸਿੰਘ ਜੀ ਸਰਪੰਚ, ਨਿੱਕਾ ਢਡਿਆਲਾ ਔਰ ਵੱਡਾ ਢਡਿਆਲਾ, ਸਾਰਿਆਂ ਨੇ ਮਿਲ ਕੇ ਬੜੀ ਖੁਸ਼ੀ ਮਨਾਈ। ਔਰ ਆਏ ਹੋਏ ਜਿਹੜੇ ਵਿਦਿਆਰਥੀ, ਜਿਹੜੇ ਭੰਗੜੇ ਸਾਡੇ ਕਬੱਡੀ ਦੇ ਕੋਚ ਸੀ ਔਰ ਕਬੱਡੀ ਦੇ ਵਿੱਚ ਖਿਡਾਰੀ ਸੀ ਜਿਹੜੇ, ਉਹਨਾਂ ਦਾ ਸਨਮਾਨਿਤ ਕੀਤਾ ਗਿਆ ਗਿਰੀਆਂ ਦੇ ਨਾਲ, ਬਦਾਮ ਦੀਆਂ ਗਿਰੀਆਂ ਉਹਨਾਂ ਨੂੰ ਸਾਰੇ ਦਿੱਤੀਆਂ ਗਈਆਂ ਔਰ ਸਾਰਿਆਂ ਨੂੰ ਵਧਾਈਆਂ ਦਿੱਤੀਆਂ। ਔਰ ਸਰਪੰਚ ਦਿਲਰਾਜ ਸਿੰਘ ਲੰਬੜਦਾਰ ਨੇ ਕਿਹਾ ਔਰ ਇਹਨਾਂ ਨੂੰ ਕਿ ਇਹਨਾਂ ਦੀ ਜਿਹੜੀ ਆ ਗਰਾਊਂਡ ਹੈ ਉਹ ਵੱਡੀ ਕੀਤੀ ਜਾਊਗੀ ਔਰ ਚਾਰ ਚੁਫੇਰੇ ਜਾਲੀਆਂ ਲਾ ਕੇ ਦਿੱਤੀਆਂ ਜਾਣਗੀਆਂ ਔਰ ਬਹੁਤ ਸਾਰਿਆਂ ਨੇ ਖੁਸ਼ੀ ਮਨਾਈ ਹੈ। ਸੋ ਆਓ ਕੁਝ ਲਾਈਵ ਤਸਵੀਰਾਂ ਤੁਹਾਨੂੰ ਦਿਖਾਲਦੇ ਹਾਂ। ਇੱਕ ਵਾਰ ਫੇਰ ਲਖਣ ਭਲਵਾਨ ਨੂੰ ਬਹੁਤ ਬਹੁਤ ਵਧਾਈਆਂ ਸਾਡੇ ਟੀਮ ਵੱਲੋਂ, ਚੈਨਲ India Crime News ਵੱਲੋਂ, ਤੇ ਸਾਰੇ ਪਿੰਡ ਨੂੰ ਬਹੁਤ ਵਧਾਈਆਂ, ਸਾਰੇ ਪੰਜਾਬ ਨੂੰ ਵਧਾਈਆਂ ਕਿ ਢਡਿਆਲਾ ਦੀ ਟੀਮ ਜਿਹੜੀ ਹੈ ਉਹ ਹਰ ਇੱਕ ਜ਼ਿਲ੍ਹੇ ਨੂੰ ਹਰਾ ਕੇ ਆਪਣੇ ਪੰਜਾਬ ਦਾ ਨਾਂ ਰੋਸ਼ਨ ਕੀਤਾ, ਆਪਣੇ ਢਡਿਆਲਾ ਨੱਤ ਦਾ ਨਾਂ ਰੋਸ਼ਨ ਕੀਤਾ। ਸੋ ਹਰ ਖਬਰ ਦੇ ਨਾਲ ਤੁਸੀਂ ਜੁੜੇ ਰਹਿਣਾ India Crime News team ਦੇ ਨਾਲ। ਮੈਂ ਤੁਹਾਡਾ ਆਪਣਾ ਨਿੱਤ ਨਵੀਂ ਖਬਰ ਤੁਹਾਡੇ ਰੂਬਰੂ ਕਰਾਉਂਦਾ ਰਹੂੰਗਾ ਜੀ। ਸੋ ਧੰਨਵਾਦ। India Crime News ਤੋਂ ਕੁਲਦੀਪ ਸਿੰਘ ਹੈਪੀ।
ਚਲੋ। ਮੈਂ ਸਮੁੱਚੀ ਟੀਮ ਨੂੰ ਪਿੰਡ ਢਡਿਆਲਾ ਨੂੰ ਵਧਾਈ ਦਿੰਦਾ ਹਾਂ ਤੇ ਆਪਣੇ ਵੀਰ ਲਖਨ ਨੂੰ, ਜਿਹਦੀ ਮਿਹਨਤ ਸਦਕਾ ਇਹ ਟੀਮ ਸਾਡੀ ਫਸਟ ਆਈ ਆ, ਤੇ ਸਾਰੀ ਟੀਮ ਨੂੰ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਇਹਨਾਂ ਦਾ ਕਿ ਇਹਨਾਂ ਨੇ ਪਿੰਡ ਦਾ ਨਾਂ ਰੋਸ਼ਨ ਕੀਤਾ, ਤੇ ਮੈਂ ਆਸ ਕਰਦਾ ਵਾਂ ਇਸੇ ਤਰ੍ਹਾਂ ਅੱਗੇ ਤੋਂ ਵੀ ਪਿੰਡ ਦਾ ਨਾਂ ਰੋਸ਼ਨ ਕਰਦੇ ਰਹਿਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਤਾੜੀਆਂ, ਤਾੜੀਆਂ।
ਮੈਂ ਸਰਪੰਚ ਪਿੰਡ ਢਡਿਆਲਾ ਨੱਤ। ਅੱਜ ਸਾਨੂੰ ਇੱਕ ਅਸੀਂ ਫਸਲ ਬੀਜੀ ਸੀ ਜਿਹਦਾ ਸਾਨੂੰ ਬੂਰ ਪਿਆ ਵਾ। ਕੁਝ ਸਾਲ ਪਹਿਲਾਂ ਅਸੀਂ ਇਹ ਸਟੇਡੀਅਮ ਤਿਆਰ ਕੀਤਾ ਸੀ ਕਿ ਬੱਚੇ ਖੇਡਣਗੇ ਤੇ ਨਸ਼ਿਆਂ ਵੱਲੋਂ ਹਟ ਕੇ ਇੱਧਰ ਲੱਗਣਗੇ। ਫਿਰ ਇਹ ਸਟੇਡੀਅਮ ਤਿਆਰ ਕਰਕੇ ਫਿਰ ਲਖਣ ਵੀਰ ਨੂੰ ਅਸੀਂ ਆਪਣਾ ਕੋਚ ਬਣਾ ਕੇ ਤੇ ਮੁੰਡਿਆਂ ਨੂੰ ਪ੍ਰੇਰਿਤ ਕੀਤਾ ਵੀ ਖੇਡੋ। ਅੱਜ ਇਹਨਾਂ ਲਖਣ ਵੀਰ ਦੀ ਮਿਹਨਤ ਸਦਕਾ ਜਿਹੜੀ ਸਾਡੇ ਪਿੰਡ ਦੀ ਟੀਮ ਆ, ਪੰਜਾਬ ਚੋਂ ਪਹਿਲੇ ਨੰਬਰ ਤੇ ਜਿੱਤ ਕੇ ਆਈ ਆ। ਜੋ ਮੈਂ ਵਿਦ ਕੋਚ, ਵਿਦ ਸਾਰੀ ਟੀਮ ਨੂੰ ਔਰ ਸਾਰੇ ਪਿੰਡ ਢਡਿਆਲਾ ਨੱਤ ਦੇ ਜਿੰਨਾ ਵੀ ਸਹਿਯੋਗ ਦਿੱਤਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਆ ਤੇ ਆਸ ਕਰਦਾ ਤੇ ਅੱਗੇ ਤੋਂ ਵੀ ਇਹ ਸਾਡੀ ਜਿਹੜੀ ਟੀਮ ਆ ਹੋਰ ਜਿੱਤੂਗੀ। ਬਾਕੀ ਸਰਕਾਰ ਵੱਲੋਂ ਅਸੀਂ ਇਹ ਜਿਹੜਾ ਸਟੇਡੀਅਮ ਆ ਹੋਰ ਵੱਡਾ ਕਰਾ ਰਹੇ ਹਾਂ ਤੇ ਸਾਡਾ ਮਨਜ਼ੂਰ ਵੀ ਹੋ ਗਿਆ ਵਾ, ਜਿਹਦੇ ਵਿੱਚ ਕੋਈ ਵਾਲੀਬਾਲ ਦੀ ਟੀਮ ਤੇ ਆਪਣੇ ਕਬੱਡੀ ਦੀ ਗਰਾਊਂਡ ਤੇ ਫੁੱਟਬਾਲ ਦੀ ਗਰਾਊਂਡ, ਹਾਕੀ ਦੀ, ਸਾਰੀਆਂ ਚੱਲਿਆ ਕਰਨਗੀਆਂ। ਤੇ ਜਿਹੜਾ ਆਪਣਾ ਸਟੇਡੀਅਮ ਆ, ਇਹਦੇ ਚਾਰ ਚੁਫੇਰੇ ਜਾਲੀ ਲੱਗੂਗੀ, ਜਿਹੜੀ ਮੁੰਡਿਆਂ ਦੀ ਗੇਂਦ ਗੂੰਦ ਬਾਹਰ ਜਾਂਦੀ ਆ, ਉਹ ਵੀ ਇਹਨਾਂ ਨੂੰ ਦਿੱਕਤ ਹਟ ਜੂਗੀ ਤੇ ਲਾਈਟਾਂ ਵੀ ਲੱਗਣਗੀਆਂ। ਵਾਹਿਗੁਰੂ ਜੀ ਕਾ ਖਾਲਸਾ।
ਤੁਹਾਨੂੰ ਪਤਾ ਹੀ ਆ ਕਿ ਆਪਣੀ ਗੁਰਦਾਸਪੁਰ ਜ਼ਿਲ੍ਹੇ ਦੀ ਜਿਹੜੀ ਟੀਮ ਆ ਕਬੱਡੀ ਸਰਕਸ ਸਟਾਈਲ ਦੇ ਵਿੱਚ ਸਾਰੀ ਸਟੇਟ ਦੇ ਵਿੱਚ ਫਸਟ ਆਈ ਆ, ਜਿਹਦੇ ਵਿੱਚ 10 ਬੱਚੇ ਜਿਹੜੇ ਸਾਡੇ ਪਿੰਡ ਢਡਿਆਲਾ ਨੱਤ ਦੇ ਹੀ ਆ। ਤੇ ਬਾਕੀ ਸਾਰੇ ਪਿੰਡ ਨੇ ਸਾਨੂੰ ਬਹੁਤ ਬਹੁਤ ਮੁਬਾਰਕਾਂ ਦਿੱਤੀਆਂ, ਸਾਰੇ ਪਿੰਡ ਦਾ ਧੰਨਵਾਦ ਕਰਦੇ ਆ। ਤੇ ਸਾਡੇ ਦਿਲਬਾਗ ਸਿੰਘ ਸਰਪੰਚ ਤੇ ਦਲਰਾਜ ਸਿੰਘ ਸਰਪੰਚ ਸਾਡੇ ਪਿੰਡ ਢਡਿਆਲਾ ਨੱਤ ਦੇ ਸਰਪੰਚ ਸਾਹਿਬ ਆ, ਤੇ ਇਹ ਸਾਨੂੰ ਹੁਣ ਰਗੜੇ ਵਾਸਤੇ ਗਿਰੀਆਂ ਦੇ ਕੇ ਚੱਲੇ ਆ। ਤੇ ਦੋਵਾਂ ਸਾਡੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਆਪਾਂ ਸਾਰੇ ਆਪਣੇ ਬੱਚਿਆਂ ਵੱਲੋਂ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਗਿਰੀਆਂ ਤਾਂ ਦੇ ਕੇ ਚੱਲੇ ਆ ਵੀ ਰਗੜਾ ਜਿਹੜਾ ਸਾਡੀ ਗਰਾਊਂਡ ਦੇ ਵਿੱਚ ਰੋਜ਼ ਚੱਲਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਪਤਾ ਹੀ ਆ ਕਿ ਆਪਣੀ ਗੁਰਦਾਸਪੁਰ ਜ਼ਿਲ੍ਹੇ ਦੀ ਜਿਹੜੀ ਟੀਮ ਆ ਕਬੱਡੀ ਸਰਕਸ ਸਟਾਈਲ ਦੇ ਵਿੱਚ ਸਾਰੀ ਸਟੇਟ ਦੇ ਵਿੱਚ ਫਸਟ ਆਈ ਆ, ਜਿਹਦੇ ਵਿੱਚ 10 ਬੱਚੇ ਜਿਹੜੇ ਸਾਡੇ ਪਿੰਡ ਢਡਿਆਲਾ ਨੱਤ ਦੇ ਹੀ ਆ। ਤੇ ਬਾਕੀ ਸਾਰੇ ਪਿੰਡ ਨੇ ਸਾਨੂੰ ਬਹੁਤ ਬਹੁਤ ਮੁਬਾਰਕਾਂ ਦਿੱਤੀਆਂ, ਸਾਰੇ ਪਿੰਡ ਦਾ ਧੰਨਵਾਦ ਕਰਦੇ ਆ। ਤੇ ਸਾਡੇ ਦਿਲਬਾਗ ਸਿੰਘ ਸਰਪੰਚ ਤੇ ਦਲਰਾਜ ਸਿੰਘ ਸਰਪੰਚ ਸਾਡੇ ਪਿੰਡ ਢਡਿਆਲਾ ਦੇ ਸਰਪੰਚ ਸਾਹਿਬ ਆ, ਤੇ ਇਹ ਸਾਨੂੰ ਹੁਣ ਰਗੜੇ ਵਾਸਤੇ ਗਿਰੀਆਂ ਦੇ ਕੇ ਚੱਲੇ ਆ, ਤੇ ਦੋਵਾਂ ਸਾਡੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਆਪਾਂ ਸਾਰੇ ਆਪਣੇ ਬੱਚਿਆਂ ਵੱਲੋਂ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਗਿਰੀਆਂ ਤਾਂ ਦੇ ਕੇ ਚੱਲੇ ਆ ਵੀ ਰਗੜਾ ਜਿਹੜਾ ਸਾਡੀ ਗਰਾਊਂਡ ਦੇ ਵਿੱਚ ਰੋਜ਼ ਚੱਲਦਾ ਵਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਕਰਦੇ ਆ ਆਪਣੇ ਦੋਵੇਂ ਪਿੰਡਾਂ ਦੇ ਸਰਪੰਚ ਸਾਹਿਬਾਂ ਨੂੰ ਤੇ ਬਾਕੀ ਜਿੰਨੇ ਵੀ ਸਾਡੇ ਭਰਾ ਆਏ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।